BALWANT SAMMEWAL live ਵਿੱਚ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਸੀਰਵਾਲੀ ਦੇ ਡਰਾਈਵਰ ਕੁਲਵੰਤ ਸਿੰਘ ਦੀ ਸੜਕ ਹਾਦਸੇ ਵਿੱਚ ਹੋਈ ਮੌਤ। ਪੁਲਿਸ ਵੱਲੋਂ ਨਾਮਾਲੂਮ ਵਿਅਕਤੀਆਂ ਤੇ ਪਰਚਾ ਦਰਜ, ਪਰਿਵਾਰ ਵੱਲੋਂ ਸਮਾਜ ਸੇਵੀਆਂ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ।
ਸਰ, ਇੱਕ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਨਾ ਕੱਲ੍ਹ ਸ਼ਾਮ ਨੂੰ ਰਾਤ ਕੋਈ ਅੱਠ ਕੁ ਵਜੇ ਕੋਈ ਆਪਣਾ ਕੁਲਵੰਤ ਸਿੰਘ ਸਾਡਾ ਕੁੰਡਾ ਸਿੰਘ ਜਿਹੜਾ ਆਪਦੇ ਘਰ ਨੂੰ ਜਾ ਰਿਹਾ ਸੀ, ਉਹ ਰਸਤੇ ਦੇ ਵਿੱਚ ਕੋਈ ਵਹੀਕਲ ਸੀ ਨਾਮਲੂਮ, ਉਹ ਫੇਟ ਮਾਰ ਕੇ ਤੇ ਉਹਨੂੰ ਉੱਥੇ ਉਹਦੇ ਸੱਟ ਵੱਜ ਗਈ ਤੇ ਉਹਦੇ ਨਾਲ ਉਹਦੀ ਡੈਥ ਹੋ ਗਈ।
ਕੋਈ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਉਹਦੇ ਸੰਬੰਧੀ ਅਸੀਂ ਪਰਚਾ ਦਰਜ ਕੀਤਾ, ਐਫ ਆਈ ਆਰ ਨੰਬਰ ਬੱਤੀ ਵੀਹ ਸੌ ਚੌਵੀ।
ਕੋਈ ਵਿਅਕਤੀ ਦਾ ਪਤਾ ਲੱਗਿਆ ਜਿਹੜਾ ਐਕਸੀਡੈਂਟ ਕਰਕੇ ਗਿਆ?
ਨਹੀਂ, ਹਜੇ ਉਹਦਾ ਕੋਈ ਨਹੀਂ ਪਤਾ ਲੱਗਾ। ਉਹਦੇ ਕੈਮਰੇ ਵੇਖਾਂਗੇ, ਚੈੱਕ ਕਰਾਂਗੇ ਤੇ ਜੇ ਕੋਈ ਉਹਦੇ 'ਚ ਪਤਾ ਲੱਗਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕੀ ਨਾਮ ਹੈ, ਕਿਹੜੇ ਪਿੰਡ ਦੇ?
ਅਮ ਬਲਜੀਤ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਸੀਰਵਾਲੀ ਹੈ ਜੀ।
ਇੱਕ ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦਾ, ਕੀ ਰਿਸ਼ਤੇਦਾਰੀ ਹੁੰਦੇ?
ਉਹ ਮੇਰੇ ਚਾਚਾ ਜੀ ਲੱਗਦੇ ਸੀਗੇ ਜੀ। ਕੱਲ੍ਹ ਦੀ ਗੱਲ ਆ ਜੀ, ਮਤਲਬ ਕੱਲ੍ਹ ਉਹ ਤਕਰੀਬਨ ਸਾਢੇ ਕੁ ਸੱਤ ਵਜੇ ਤੋਂ ਮਤਲਬ ਇੱਥੋਂ ਮੁਕਤਸਰ ਚੱਲੇ ਸੀਗੇ, ਪਿੰਡ ਨੂੰ ਜਾ ਰਹੇ ਸੀ। ਰਸਤੇ ਵਿੱਚ ਸੱਕ ਵਾਲੀ ਤੋਂ ਵੰਗਾ ਵੰਗਲ ਦੇ ਵਿਚਕਾਰ ਅ, ਰਾਤੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਜਿਸ ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਲੱਗਿਆ ਵਹੀਕਲ ਵਗੈਰਾ ਦਾ? ਪੁਲਿਸ ਵੱਲੋਂ ਕੀ ਸਹਿਯੋਗ ਦਿੱਤਾ ਗਿਆ?
ਪੁਲਿਸ ਨੇ ਜੀ ਮਤਲਬ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕਰ ਲਿਆ ਤੇ ਕਹਿੰਦੇ ਇੱਕ ਦੋ ਦਿਨਾਂ ਚ ਆਪਾਂ ਪੜਤਾਲ ਕਰ ਲਾਂਗੇ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਇਹੀ ਅਪੀਲ ਕਰਦੇ ਜੀ, ਮਤਲਬ ਇਸ ਦੇ ਦੋ ਲੜਕੀਆਂ ਸੀਗੀਆਂ ਤੇ ਇੱਕ ਲੜਕਾ ਜੀ, ਇਸ ਆਪਣੇ ਖੜੇ ਜੀ। ਵੀ ਵਿਚਾਰਾ ਦਿਹਾੜੀ ਮਜ਼ਦੂਰੀ ਕਰਦਾ ਸੀਗਾ, ਟਰੱਕ ਤੇ ਇਹਨਾਂ ਦਾ ਗੁਜ਼ਾਰਾ ਚੱਲਦਾ ਸੀਗਾ। ਵੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਕਰਦੇ ਜੀ, ਇਹਨਾਂ ਨੂੰ ਮਤਲਬ ਜੋ ਵੀ ਮਾਲੀ ਸਹਾਇਤਾ ਹੁੰਦੀ ਆ ਦਿੱਤੀ ਜਾਵੇ।
ਪਰਿਵਾਰ ਦੇ ਕੁੱਲ ਜੀ ਕਿੰਨੇ ਸੀ?
ਕੁੱਲ ਜੀ ਸੀਗੇ ਇਹ ਛੇ ਜੀ ਹੈ ਜੀ।
ਕੋਈ ਕਮਾਈ ਦਾ ਸਾਧਨ ਹੈਗਾ?
ਨਹੀਂ, ਇਹਨਾਂ ਕੋਲ ਹੋਰ ਕੋਈ ਕਮਾਈ ਦਾ, ਬੇਟਾ ਵੀ ਇਹਨਾਂ ਦਾ ਇਹ ਟਰੱਕ ਡਰਾਈਵਰੀ ਕਰਦਾ ਸੀਗਾ ਤੇ ਹੁਣ ਇਹ ਇਕੱਲੇ ਤੇ ਬੱਚੇ ਤੇ ਬੋਝ ਆ ਗਿਆ ਜੀ। ਇਹਨਾਂ ਦੀ ਕੋਈ ਜਿੰਨੀ ਵੀ ਸਹਾਇਤਾ ਹੋ ਸਕਦੀ ਆ, ਅ, ਸੰਸਥਾ ਤੋਂ ਹੀ ਮੰਗ ਕਰਦੇ ਕਿ ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਬਾਈ ਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ?
ਹਰਜਿੰਦਰਜੀਤ ਸਿੰਘ ਸੀਰਵਾਲੀ ਜੀ।
ਕੀ ਘਟਨਾ ਵਾਪਰੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਇਹ ਨਾ ਮੇਰੇ ਪਿੰਡ ਦਾ ਇੱਕ ਡਰਾਈਵਰ ਸੀ ਜੀ, ਕੁਲਵੰਤ ਸਿੰਘ, ਉਹ ਟਰੱਕ ਤੇ ਡਰਾਈਵਰੀ ਕਰਦਾ ਸੀ ਤੇ ਉਹ ਪਰਸੋਂ ਸ਼ਾਮ ਨੂੰ ਇੱਥੋਂ ਰੋਕ ਕੇ ਟਰੱਕ ਮੁਕਤਸਰ ਤੇ ਆਪਦੇ ਵਾਪਸੀ ਪਿੰਡ ਨੂੰ ਜਾ ਰਿਹਾ ਸੀ ਮੋਟਰਸਾਈਕਲ ਤੇ, ਤੇ ਸੱਕਾਂ ਵਾਲੀ ਤੋਂ ਵੰਗਲ ਦੇ ਵਿਚਾਲੇ ਉਹਦਾ ਕੋਈ ਅਣਪਛਾਤੇ ਵਹੀਕਲ ਨਾਲ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ, ਮੌਤ ਹੋ ਗਈ ਵਿਚਾਰੇ ਦੀ।
ਕੋਈ ਪਰਿਵਾਰ ਦੇ ਕਿੰਨੇ ਜੀਅ ਵਗੈਰਾ ਹੈ?
ਪਰਿਵਾਰ ਦੇ ਚ ਜੀਤ ਚਾਰ ਪੰਜ ਭਰਾ ਨੇ ਜੀ, ਉਹ ਬੱਚੇ ਉਹਦੇ ਇੱਕ ਬੇਟਾ ਤੇ ਤਿੰਨ ਬੇਟੀਆਂ ਨੇ ਜੀ। ਦੋ ਹਾਂ, ਦੋ ਬੇਟੀਆਂ ਨੇ।
ਜਿਵੇਂ ਕਿਸੇ ਚੀਜ਼ ਦਾ ਐਕਸੀਡੈਂਟ ਹੋਇਆ, ਕੋਈ ਪਤਾ ਚੱਲਿਆ?
ਨਹੀਂ, ਹਾਲੇ ਤੱਕ ਕੋਈ ਪਤਾ ਨਹੀਂ ਚੱਲਿਆ, ਹੁਣ ਪੁਲਿਸ ਉਹਦੀ ਕਰ ਰਹੀ ਜਾਂਚ ਜੀ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੰਗ ਇਹ ਕਰਨੀ ਵੀ ਉਹਦਾ ਜਿਹੜੇ ਅਮ, ਕਾਤਲਾਂ ਨੂੰ ਲੱਭ ਕੇ ਉਹਨਾਂ ਤੋਂ ਕੋਈ ਸਜ਼ਾ ਲਾਈ ਜਾਏ ਉਹਨਾਂ ਨੂੰ, ਉਹਦੇ ਗਰੀਬ ਪਰਿਵਾਰ ਦੇ ਬੱਚਿਆਂ ਨੂੰ ਕੋਈ ਨਾ ਕੋਈ ਸਹਾਇਤਾ ਮਿਲੇ ਜੀ।